ਲੈ ਵਧੀਆ ਤਾਂ ਨਾਲੇ ਰੰਗ ਹੋ ਗਿਆ, ਨਾਲੇ ਮੈਂ ਤਾਂ ਸਾਰਾ ਕਮਰਾ ਵਿਹਲਾ ਕਰਵਾਤਾ, ਬੈੱਡ ਬੈੱਡ ਰਹਿ ਗਏ, ਮੈਂ ਜਿਹੜਾ ਸਮਾਨ ਹੋਊ ਭੈਣ ਦਾ ਇੱਥੇ ਲੱਗ ਜੂਗਾ। ਤੇ ਆ ਬੈੱਡ ਬੇਬੇ ਵਾਲੇ ਪਏ ਹੈਗੇ, ਬੇਬੇ ਤਾਂ ਨਾ ਇੱਥੇ ਪੁਰਾਣਾ ਸਮਾਨ ਧਰੀ ਬੈਠੀ ਦੇ ਦੇਣੀ ਦਾ। ਮੈਂ ਤਾਂ ਸਾਰਾ ਕਹਿ ਕੇ ਬਾਈ ਵਰਗਿਆਂ ਨੂੰ ਉੱਥੇ ਧਰਾਤਾ ਦਰਵਾਜ਼ੇ 'ਚ। ਦੇਖੀ ਜੋ ਹੁਣ ਕੀ ਬਣਦੀ ਏ, ਲੜੂਗੀ ਤਾਂ ਹੈਗੀ ਮੇਰੇ ਨਾਲ, ਭੈੜੀ ਏ, ਜਦੋਂ ਆ ਕੇ ਐਂ ਬੋਲੂਗੀ, ਆਖੂਗੀ ਮੇਰਾ ਸਮਾਨ ਮੇਰੇ ਪੁੱਛੇ ਬਿਨਾਂ ਕੱਢਿਆ ਕਿਵੇਂ। ਜੇ ਮੈਂ ਪੁੱਛਦੀ ਸੀ ਫਿਰ ਉਹ ਕੱਢਣ ਨਹੀਂ ਸੀ ਦਿੰਦੀ, ਫਿਰ ਉਹ ਕਹਿੰਦੀ ਭਾਈ ਮੇਰਾ ਉੱਥੇ ਧਰੋ ਨਾ, ਵੀ ਮੈਂ ਤਾਂ ਇੱਥੇ ਹੀ ਰੱਖੂੰਗੀ। ਹੁਣ ਕਮਰਾ ਤਾਂ ਵਿਹਲਾ ਕਰਨਾ ਹੀ ਸੀ ਭਾਈ, ਹੁਣ ਵਿਆਹ ਦਾ ਕੰਮ ਹੈ ਤੇ ਕਮਰੇ ਬਿਨਾਂ ਕਿੱਥੇ ਸਰਦਾ ਹੈ, ਹੈਂ? ਚਲ ਦੇਖੀ ਜਾਊ ਜਿਹੜਾ ਕੁਛ ਕਰੂਗੀ ਕਰਨ ਦੇ, ਮੈਂ ਤਾਂ ਰਸੋਈ 'ਚ ਜਾ ਕੇ ਕੰਮ ਕਰਾਂ।
ਬੂ ਮੈਂ ਮਰ ਜਾਂ, ਲੈ ਲੋਹੜਾ ਆਇਆ ਪਿਆ। ਹਜੇ ਜਦੋਂ ਕਹਿੰਦੇ ਉਹਦੀ ਭੈਣ ਆਊ ਦੇਖੀ ਜਾਊ, ਪਹਿਲੇ ਹੀ ਮੇਰੇ ਦਾ ਸਮਾਨ ਸਾਰਾ ਕੱਢ ਕੱਢ ਇੱਧਰ ਸਿੱਟਤਾ। ਨਹੀਂ ਜਦੋਂ ਕਹਿੰਦੇ ਮੇਰਾ ਸਮਾਨ ਕੱਢ ਕੱਢ ਸਿੱਟੀ ਜਾਂਦੇ ਹੋ, ਆਪਦੇ ਸਮਾਨ ਦੀ ਤਾਂ ਹੋਈ ਪਈ ਐ। ਤੇ ਮੇਰੇ ਘਰ ਵੱਖਰੀ ਐਵੇਂ ਕਿ ਘਰ ਬੰਨਿਆ, ਮੇਰੇ ਤਾਂ ਲਿਆ ਕੇ ਜਮਾਂ ਬਾਹਰ ਚ ਸਿੱਟਤਾ ਤੇ ਆਪਦਾ ਰਕਾਨਾ ਅੰਦਰ ਧਰਨ ਲੱਗ ਗਈਆਂ। ਆਖੇ ਨਵੀਂ ਆਊਗੀ ਭੈਣ, ਉਹ ਸਮਾਨ ਅੰਦਰ ਧਰਨਾ ਕਿ ਤੇਰਾ ਕੱਢ ਕੇ ਬਾਹਰ ਸਿੱਟ ਦਿੰਦੇ ਆ। ਕਿਉਂ ਕੀ ਗੱਲ ਭਾਈ, ਮੇਰਾ ਸਮਾਨ ਨੀ ਗਾ ਅੰਦਰ ਧਰਨਾ? 20 ਸਾਲ ਹੋ ਗਏ 25 ਮੈਨੂੰ ਘਰ ਬੰਨੇ ਨੂੰ, ਸ਼ਰਮ ਹੀ ਨਹੀਂ ਮੰਨਦੀਆਂ। ਕਰਦੀ ਆ ਮੈਂ ਗੱਲ। ਕੁੜੇ ਹਰਪ੍ਰੀਤ।
ਉਹ ਮੈਂ ਮਰ ਜਾਂ, ਮੈਂ ਤਾਂ ਚਾਹ ਤਾਂ ਰੱਖੀ ਸੀ, ਹੁਣ ਆ ਆਉਂਦੀ ਹੈ ਬੋਲਦੀ, ਪਤਾ ਨਹੀਂ ਕੀ ਬੋਲੂਗੀ ਆ ਕੇ। ਬੇਬੇ ਕੀ ਕਹਿਣੀ ਐ?
ਕੀ ਕਹਿਣਾ ਸੀਗਾ ਭਾਈ?
ਹਾਂ।
ਤੇ ਤੈਨੂੰ ਆਪਦੀ ਭੈਣ ਦਾ ਤਾਂ ਹੋ ਗਿਆ ਵੀ ਮੇਰੀ ਭੈਣ ਆਊਗੀ, ਨਵੀਂ ਆਊਗੀ, ਖਾਣੀ ਮੈਂ ਕਮਰੇ ਵਿਹਲੇ ਕਰਨਾ, ਸਾਫ਼ ਕਰਨਾ, ਧੋ ਧਵਾਈ ਕਰਨਾ, ਉਹਦਾ ਸਮਾਨ ਧਰਨ ਦੀ ਤਾਂ ਤੈਨੂੰ ਹੋ ਗਈ, ਤੇ ਮੇਰਾ ਸਮਾਨ ਕਹਿੰਦੇ ਕੱਢ ਕੇ ਤਾਂ ਬਾਹਰ ਮਾਰੇ, ਕਿ ਮੈਨੂੰ ਮੇਰੇ ਸਮਾਨ ਦੀ ਲੋੜ ਨਹੀਂ?
ਬੇਬੇ ਪੁਰਾਣਾ ਸਮਾਨ ਹੈ, ਹੁਣ ਉੱਥੇ ਜੇ 2-4 ਦਿਨ ਪਿਆ ਰਹੂਗਾ ਫੇਰ ਕੀ ਗੱਲ ਹੈ? ਵਿਆਹ ਤੋਂ ਬਾਅਦ ਅੰਦਰ ਧਰ ਦਿਆਂਗੇ, ਆਹ ਦੂਜੇ ਕਮਰੇ 'ਚ ਧਰ ਲਈ, ਇਧਰੋਂ ਸਮਾਨ ਪਿਆ ਬਾਹਲਾ ਹੈ ਜੇ, ਡੱਬੇ ਡੁੱਬੇ ਪਏ ਨਾ, ਫੇਰ ਇੱਧਰ ਧਰ ਦਿਆਂਗੇ ਤੇਰਾ।
ਅਕੇ ਬਾਹਰ ਸਮਾਨ ਪਿਆ, ਅਕੇ ਪੁਰਾਣਾ ਸਮਾਨ ਆ ਕਿ ਤੇਰਾ ਬਾਹਰ ਤੱਕ, ਫਿਰ ਤਾਂ ਮੈਂ ਵੀ ਪੁਰਾਣੀ ਆ, ਮੈਨੂੰ ਵੀ ਬਾਹਰ ਕੱਢ ਕੇ ਤੁਸੀਂ ਨਵੀਂ ਅੰਦਰ ਰਹਿ ਜਾਓ, ਮੈਂ ਪੁਰਾਣੀ ਬਾਹਰ ਵਗ ਜਾਣੀ ਆ।
ਬੇਬੇ ਮੈਂ ਤੈਨੂੰ ਕਦੋਂ ਕਿਹਾ ਬਾਹਰ ਜਾਣ ਨੂੰ? ਮੈਂ ਤਾਂ ਕੁਛ ਕਿਹਾ ਹੀ ਨਹੀਂ। ਇਸੇ ਗੱਲ ਦੀ ਮਾਰੀ ਮੈਂ ਡਰਦੀ ਨਹੀਂ, ਮੈਂ ਤੈਨੂੰ ਪੁੱਛਿਆ ਨਹੀਂ। ਮੈਂ ਜੇ ਪੁੱਛ ਲਿਆ ਮੇਰੇ ਨਾਲ ਕਲੇਸ਼ ਕਰੇਂ, ਕੱਢਣ ਨਹੀਂ ਦੇਣਾ। ਉਹ ਤਾਂ ਕੰਮ ਵਾਲੀ ਆਈ ਸੀ, ਉਹਨੂੰ ਲਾ ਕੇ ਕਢਾਤਾ ਮੈਂ।
ਅੱਗੇ ਕੰਮ ਵਾਲੀ ਆਈ ਸੀ, ਉਹਨੂੰ ਲਾ ਕੇ ਕਢਾਤਾ। ਮੈਨੂੰ ਪੁੱਛ ਤਾਂ ਲੈਂਦੀ, ਮੈਨੂੰ ਸਮਾਨ ਚਾਹੀਦਾ ਨਹੀਂ, ਮੇਰੇ ਪੇਕਿਆਂ ਦੇ ਤਾਂ ਸਮਾਨ ਉਹ ਸਮਾਨ ਨਹੀਂ, ਜਿਹੜਾ ਤੁਹਾਡੇ ਪੇਕਿਆਂ ਦੇ ਦਿੱਤਾ ਉਹ ਸਮਾਨ ਆ, ਉਹ ਤੁਸੀਂ ਅੰਦਰ ਸਾਂਭ ਲਓ। ਤੇ ਮੈਂ ਘਰ ਬੰਨਿਆ ਹੈਗਾ, ਘਰ ਪਾਇਆ ਹੈਗਾ, ਮੇਰੇ ਸਮਾਨ ਦੀ ਕਦਰ ਨਹੀਂ, ਤੁਹਾਡੇ ਸਮਾਨ ਦੀ ਕਦਰ ਹੈ।
ਫਿਰ ਐਂ ਕਰ ਭਾਈ, ਆਪਦੇ ਵਾਲਾ ਸਮਾਨ ਲਿਆ ਕੇ ਕਮਰੇ 'ਚ ਧਰ ਲਾ ਤੇ ਉਹਦੇ ਵਾਲਾ ਭੈਣ ਵਾਲਾ ਉੱਥੇ ਧਰ ਦਿਆਂਗੇ ਨਵੀਂ ਵਾਲਾ ਫਿਰ। ਹੋਰ ਕੀ ਹੈ?
ਆਹੋ, ਉਹ ਧਰ ਦੇਂਗੇ ਭੈਣ ਆ ਗਈ, ਭੈਣ ਦੇ ਸਮਾਨ ਦੀ ਹੋ ਗਈ, ਮੇਰੇ ਸਮਾਨ ਦੀ ਹੈ ਨਹੀਂ ਗੀ। ਮੈਂ ਕਿਹੜਾ ਸਮਾਨ ਬਣਾਇਆ ਹੈਗਾ ਜਾਂ ਮੇਰਾ ਸਮਾਨ ਆ, ਮੈਨੂੰ ਕਿਹੜਾ ਮੋਹ ਹੈ? ਤੁਹਾਡੇ ਸਮਾਨ ਆ, ਤੁਹਾਨੂੰ ਮੋਹ ਹੈ, ਤੁਹਾਡੇ ਪੇਕਿਆਂ ਨੇ ਦਿੱਤਾ, ਮੇਰੇ ਤੋਂ ਨਹੀਂ ਲਿਆਂਦਾ ਸੀ ਰੂੜੀ ਤੋਂ ਚੱਕ ਕੇ। ਸ਼ਰਮ ਨਹੀਂ ਮੰਨਦੀਆਂ। ਆਪੇ ਹੀ ਪਰਦਾ ਲਾ, ਇੰਨੇ ਕਮਰੇ ਪਏ ਸੀ, ਇੱਕ ਕਮਰੇ ਨੂੰ ਧਰ ਦਿੰਦੇ ਆ ਮੇਰਾ ਸਮਾਨ, ਕਿੱਡੀ ਕੁ ਗੱਲ ਸੀ। ਮੇਰੇ ਸਮਾਨ ਨਾਲ ਜ਼ਿਆਦਾ ਕਮਰੇ 'ਚ ਭੀੜ ਹੁੰਦੀ ਸੀ, ਕੱਢ ਕੇ ਸਿੱਟਤਾ, ਸ਼ਰਮ ਹੀ ਨਹੀਂ ਮੰਨਦੀਆਂ ਜਮਾ।
ਹੱਦ ਹੋਈ ਪਈ ਐ। ਲੈ ਜੇ ਮੈਂ ਪੁੱਛਦੀ ਤਾਂ ਫੇਰ ਵੀ ਲੜਦੀ ਮੇਰੇ ਨਾਲ, ਤੇ ਜੇ ਹੁਣ ਮੈਂ ਬਿਨਾਂ ਪੁੱਛੇ ਕੱਢ ਤਾਂ ਲੜਨਾ ਇਹਨੇ ਫੇਰ ਵੀ ਸੀਗਾ। ਹੁਣ ਦੱਸ, ਤੇਰਾ ਸਮਾਨ ਤਾਂ ਪੁਰਾਣਾ ਤਾਂ ਇੱਥੇ ਧਰ ਲਈਏ ਤੇ ਉਹਦਾ ਨਵਾਂ ਉੱਥੇ ਰੋਲ ਦਈਏ ਹੈ ਰੇਤੇ 'ਚ, ਕੋਲੇ ਤੂੜੀ ਪਈ ਗਰਦ ਪੈਂਦੀ ਐ, ਫੇਰ ਕਹਿੰਦੇ ਤੇਰੇ ਤੇ ਗਰਦ ਪਈ, ਉਹ ਤਾਂ ਬੋਲੀ ਜਾਂਦੀ ਐ, ਬੋਲੀ ਜਾਂਦੀ ਐ, ਉਹ ਤਾਂ ਦੀ ਚਾਹ ਕਰਦੀ ਐ, ਆਪੇ ਬੋਲ ਕੇ ਹਟ ਜੂ। ਹੁਣ ਇਹ ਨਹੀਂ ਪਤਾ ਇਹਨੂੰ ਆਦੇ ਮੁੰਡੇ ਨੂੰ ਉਂਗਲਾਂ ਲਾਉਣ ਲੱਗ ਜੂ, ਉਹਨੂੰ ਕਹਿ ਦੇ ਵੀ ਭਾਈ ਮੇਰਾ ਆਹ ਸਮਾਨ ਕਢਾਤਾ, ਬਿਨਾਂ ਗੱਲ ਤੋਂ ਹੀ ਗੱਲ ਲੜਾਈ ਕਰਾ ਦੇ ਸਾਡੀ, ਦੇਖੀ ਜਾਊ ਜਿਵੇਂ ਬਣੂਗਾ। ਤਾਂ ਚਾਹ ਮਿੱਠਾ ਪਾਉਂਦੀ ਆ। ਦੇਖ ਲੈ ਕਿਵੇਂ ਹੋ ਖੜੀ ਐ ਹੁਣ, ਐ ਉਹਨੂੰ ਉਡੀਕੀ ਜਾਂਦੀ ਐ ਵੀ ਛੇਤੀ ਆ ਜਾਣ ਦੇ, ਉਸੇ ਨੂੰ ਆਏ ਨੂੰ ਉਹ ਕਰੂੰਗੀ। ਐ ਨਹੀਂ ਪਤਾ ਇੱਥੋਂ ਲੰਘਦੀ ਟੱਪਦੀ ਆ ਕੋਈ ਤਾਈ ਵਰਗੀ ਆ ਜੇ, ਉਹ ਉਂਗਲਾਂ ਲਾਉਣ ਨੂੰ ਰਹਿੰਦੀ ਹੈਗੀ। ਐ ਨਹੀਂ ਪਤਾ ਉਹਦਾ ਜੇ ਉਹ ਆ ਕੇ ਕਹਿ ਦੇ ਵੀ ਕੁੜੇ ਤੇਰਾ ਸਮਾਨ ਤਾਂ ਆਹ ਕੱਢ ਕੇ ਸਿੱਟਤਾ। ਸਾਰੀਆਂ ਉਂਗਲਾਂ ਵਾਲੀਆਂ ਐ ਨਹੀਂ ਕਹਿੰਦੀਆਂ ਕੋਈ ਨਹੀਂ ਭਾਈ, ਚਾਰ ਦਿਨਾਂ ਨੂੰ ਅੰਦਰ ਧਰ ਲਈ, ਵਿਆਹ ਨਿਬੜ ਜਾਂਦੇ, ਜੋ ਵਿਆਹ ਹੋ ਗਿਆ ਚੱਕ ਕੇ ਧਰ ਦਿਆਂਗੇ ਅੰਦਰ, ਤੇਰਾ ਸਮਾਨ ਦੱਸ ਕੀ ਰੂੜੀ ਤੇ ਸਿੱਟਿਆ ਇਹ। ਐ ਗੱਲਾਂ ਕਰਦੀ ਐ, ਜਿਹੜੀਆਂ ਨਹੀਂ ਕਰਨੀਆਂ ਹੁੰਦੀਆਂ ਉਹ ਕਰਦੀ ਐ। ਨਹੀਂ ਸਿਆਣੀਆਂ ਬੁੜੀਆਂ ਐ ਕਹਿੰਦੀਆਂ ਹੁੰਦੀਆਂ ਵੀ ਕੋਈ ਨਹੀਂ ਭਾਈ ਮੇਰਾ ਤਾਂ ਬਾਹਰ ਧਰ ਦਿਓ, ਪੁਰਾਣਾ ਸਮਾਨ ਹੈ, ਕਿਹੜਾ ਹੁਣ ਉਹ ਨਵਾਂ ਹੈਗਾ, ਇੰਨੇ ਸਾਲ ਹੋ ਗਏ ਤੇਰੇ ਵਿਆਹ ਨੂੰ, ਹੁਣ ਦੱਸ ਕੀ ਤੂੰ ਨਵੀਂ ਵਿਆਹੀ ਐ। ਗੱਲਾਂ ਤਾਂ ਹੀ ਕਰਦੀ ਐ। ਪੈ ਪਾਵਾਂ ਦੋ ਪਾ ਦਿੰਦੀ ਐ ਲੌਂਗ ਜੀ। ਕੁੱਟਣ ਵਾਲਾ ਪਤਾ ਨਹੀਂ ਕਿੱਧਰ ਸਿੱਟਤਾ ਮੇਰਾ ਤਾਂ, ਸਿੱਟਤਾ ਉਹ ਕਿਧਰੇ ਕਰਕੇ ਸਫਾਈ ਕਿਧਰੇ ਮਾਰਿਆ ਹੋਊਗਾ। ਮੈਨੂੰ ਤਾਂ ਹੁਣ ਬੇਲਣਾ ਵੀ ਨਹੀਂ ਚਾਹੁੰਦਾ ਆ ਪਿਆ ਥੱਲੇ, ਹੁਣ ਅਸੀਂ ਨਹੀਂ ਕੁੱਟ ਲਾਂਗੇ। ਬਸ ਇਹਨੂੰ ਤਾਂ ਲੜਾਈ ਤੋਂ ਬਿਨਾਂ ਹੋਰ ਤਾਂ ਕੋਈ ਕੰਮ ਨਹੀਂ ਹੈਗਾ। ਆ ਕੋਈ ਐ ਤਾਂ ਹੈ ਨਹੀਂ ਵੀ ਕੋਈ ਮਾੜਾ ਮੋਟਾ ਕੰਮ ਕਰਦੇ ਆ, ਵਿਆਹ ਦਾ ਕੰਮ ਹੈ, ਘਰੇ ਕੋਈ ਚੱਕਲਾ ਵੇਲਣਾ ਧੋ ਲਿਆ, ਆ ਘਿਓ ਪਿਆ ਇਹਨੂੰ ਕੋਈ ਡੱਬੇ ਡੁੱਬੇ ਚ ਪਾ ਦਿਆਂ ਹੈਂ, ਕੁਛ ਨਹੀਂ ਪਾਉਂਦੀ, ਜਮਾਂ ਹੱਥ ਨਹੀਂ ਲਾਉਂਦੀ, ਆ ਕੇ ਬਸ ਲੜਾਈ ਹੈ ਕੱਲੀ। ਨਹੀਂ ਅਗਲਾ ਕਹਿ ਦਿੰਦਾ ਵਿਆਹ ਵਾਲੇ ਘਰ 100 ਕੰਮ ਹੁੰਦੇ ਹੈਗੇ, 100 ਨਾਲ ਤਿਆਰੀ ਕਰਵਾਉਂਦੀਆਂ ਹੁੰਦੀਆਂ ਬੁੜੀਆਂ। ਇਹ ਚੰਗਾ ਲੜਾਈ ਕਰਨ ਲੱਗ ਜਾਂਦੀ। ਮੇਰੀ ਭੈਣ ਦੇ ਰਿਸ਼ਤੇ ਤਾਂ ਇਹ ਰਾਜੀ ਨਹੀਂ ਸੀਗੀ ਵੀ ਉਹਦਾ ਲਵੇ ਨਾ, ਅੱਡੋਂ ਵਿਆਹਾਂ ਮੈਂ ਹੋਰ ਲਵਾਂ ਕੋਈ, ਤੇ ਦੋਨੇ ਭੈਣਾਂ ਦਾ ਏਕਾ ਹੋ ਜਾਊਗਾ। ਏਕਾ ਤਾਂ ਹੁਣ ਕਰਾਂਗੀ, ਤੂੰ ਦੇਖਦੀ ਜਾਈਂ ਬੇਬੇ, ਫੇਰ ਹੀ ਲੋਟ ਆਏਂਗੀ ਤੂੰ ਵੀ। ਹੁਣ ਆ ਜਾਂਦੀ ਮੇਰੀ ਭੈਣ ਨੂੰ, ਉਹਦਾ ਤਾਂ ਨਹੀਂ ਫਿਰ ਸੁਭਾਅ ਤੈਨੂੰ ਆਈ ਦਾ ਪਤਾ ਲੱਗ ਜੂਗਾ। ਮੈਂ ਤਾਂ ਅਜੇ ਫਿਰ ਵੀ ਚੁੱਪ ਕਰ ਜਾਨੀ ਆ। ਮੇਰੇ ਤਾਂ ਢੱਕਣ ਵੀ ਕਿਧਰੇ ਸਿੱਟਤਾ, ਮੇਰੇ ਤਾਂ ਦਿਮਾਗ ਹੀ ਖਰਾਬ ਕਰ ਦਿੰਦੀ ਆ, ਭੁਲਾ ਦਿੰਦੀ ਆ ਵੀ ਕੀ ਚੀਜ਼ ਹੈ ਤੇ ਦੇਵਾਂ ਕੀ ਨਾ। ਚੱਲ ਐਂ ਬਾਲ ਲਾਨੀ ਮੈਂ ਤਾਂ ਹੀ ਕਰ ਲਾਨੀ ਆ, ਦੁੱਧ ਲਿਆਉਣੀ ਆ ਚੱਕ ਕੇ।
ਬੂ ਭੈਣ ਤਾਂ ਕਹਿੰਦੀ ਸੀ ਮੈਂ ਤਾਂ ਸਮਾਨ ਤੇ ਹੱਥ ਨਹੀਂ ਲਾਉਣ ਦਿੰਦੀ, ਸਮਾਨ ਤਾਂ ਸਾਰਾ ਕੱਢ ਕੇ ਆ ਸਿੱਟਿਆ ਪਿਆ ਦਰਵਾਜ਼ੇ ਚੋਂ ਬਾਹਰ। ਦੇਖ ਲੈ ਬਾਹਰ ਤਾਂ ਮਾਰੀਆਂ ਬਾਹਲੀਆਂ ਵੱਡੀਆਂ ਵੱਡੀਆਂ ਗੱਲਾਂ ਮਾਰਦੀ ਆ, ਘਰੇ ਜਵਾਨੀ ਦੀ ਵੀ ਨੀ ਭੁਗਤ। ਬੂ ਆ ਸਿੱਟਿਆ ਪਿਆ ਦੇਖ ਲੈ ਬਾਹਰ ਜੇ ਲਿਆ ਕੇ ਮਾਰਿਆ ਜਾਵਾਂ ਵੀਹੀ ਚ ਸਮਾਨ। ਨੀ ਭੈਣੇ।
ਹਾਂ ਭੈਣੇ, ਆ ਸੇ।
ਨੀ ਭੈਣੇ, ਸਮਾਨ ਤੇਰਾ ਜੈਨੀ ਗੇਟ 'ਚ ਹੀ ਮਾਰਿਆ ਜਾ ਕੇ ਸੜਕ ਦੇ ਉੱਤੇ।
ਨਹੀਂ ਭੈਣੇ, ਕੀ ਕਰਾਂ ਬਸ, ਜਦੋਂ ਗਏ ਘਰ ਦੀ ਆ ਗਈ ਕੱਢ ਕੇ ਕਹਿੰਦਾ ਸਮਾਨ ਹੋ ਮਾਰਿਆ, ਕੀ ਕਰਾਂ ਇਹਨੇ? ਤੇਰੀ ਨੂੰਹ ਤਾਂ ਹਜੇ ਜਦੋਂ ਆਊਗੀ ਬਾਹਲੀ ਸਿਆਣੀ ਹੈਗੀ ਆ, ਮੇਰੀ ਤਾਂ ਬਾਹਲੀ ਮਾੜੀ ਹੈਗੀ, ਬਾਹਲੀ ਖੋਟੀ ਐ।
ਨਾ ਹੁਣ ਤੇਰਾ ਸਮਾਨ ਬੁਰਾ ਲੱਗਣ ਲੱਗ ਗਿਆ ਉਹਨੂੰ?
ਬੁਰਾ ਮੈਂ ਵੀ ਬੁਰੀ ਲੱਗਦੀ ਆ, ਕੱਲਾ ਸਮਾਨ ਕੀ ਸਿੱਟਿਆ ਤਾਂ ਮੈਨੂੰ ਵੀ ਕੱਢੂਗੀ ਹੌਲੀ ਹੌਲੀ।
ਮੈਨੂੰ ਤਾਂ ਲੱਗਦਾ ਅੱਜ ਸਮਾਨ ਕੱਢਿਆ, ਸਵੇਰੇ ਮੈਨੂੰ ਤੈਨੂੰ ਵੀ ਨਾ ਕਿਤੇ ਕੱਢ ਦੇ।
ਮੈਨੂੰ ਵੀ ਕੱਢੂਗੀ, ਤੂੰ ਦੇਖੀ ਸਹੀ। ਕਹਿੰਦੇ ਬਾਹਲੀ ਕਹਿੰਦੇ, ਮੈਂ ਤਾਂ ਕਹਿੰਦੀ ਸੀ ਮੈਂ ਹੀ ਬੋਲਣਾ ਆਈ ਆ ਕਿ ਸੱਸੇ ਨੇ 12 ਤਾਲੀ ਗਏ, ਮੈਂ 13 ਤਾਲੀ ਆਈ। ਮੈਂ ਤਾਂ 12 ਤਾਲੀ ਕਹਾਂਦੀ ਸੀ, ਮੇਰੇ ਨੂੰ ਤਾਂ 13 ਤਾਲੀ ਆ ਗਈ।
ਨਹੀਂ ਮੈਨੂੰ ਤਾਂ ਸੌ ਆਇਆ ਲੱਗਦਾ ਸੀ, ਮੈਂ ਕਿਹਾ ਤੂੰ ਤਾਂ ਸਾਰੇ ਟੱਬਰ ਤੇ ਛਟੀ ਚਲਾਉਣੀ ਆ, ਤੂੰ ਤਾਂ ਮੈਨੂੰ ਸੌ ਤੇਰੇ ਤੇ ਚਲਾਉਣ ਲੱਗ ਗਏ।
ਨਹੀਂ ਭੈਣੇ ਪੁੱਛਣਾ, ਇਹ ਤਾਂ ਆ ਕੇ ਕਹਿੰਦੇ ਆ, ਬਾਹਰ ਬਾਹਰ ਬੋਲਦੀ ਆ ਮੈਂ, ਬਾਹਰ ਬਾਹਰ ਬੋਲਣ ਵਾਲੀ ਘਰੇ ਤਾਂ ਮੇਰੀ ਢੋਲੇ ਦੀ ਭੁਗਤ ਨਹੀਂ, ਘਰੇ ਤਾਂ ਮੈਨੂੰ ਕੱਢ ਕੇ ਕਹਿੰਦੇ ਬਾਹਰ ਸਿੱਟ ਦਿੰਦੀ ਐ, ਬਾਹਰ ਹੀ ਐ ਬਸ ਤੇਰੇ ਮੇਰੇ ਵਰਗੇ ਕੋਲ ਬੋਲਣ ਵਾਲੀ।
ਨਹੀਂ ਸੌਕਾ ਤੂੰ ਮੇਰੇ ਸੌਕਾ ਤੈਥੋਂ ਡਰਦਾ ਸੀ ਨਾ, ਟੱਬਰ ਜਮੀ ਨਹੀਂ ਡਰਦਾ ਤੇ ਮੈਨੂੰ ਤਾਂ ਹੁਣ ਆਈ ਸ਼ੱਕ ਲੱਗਦਾ।
ਨਾ ਨਾ, ਕੋਈ ਨਹੀਂ ਡਰਦਾ ਭੈਣੇ, ਸਿਰ ਚ ਗਲੀਆਂ ਕਰਦੇ ਬਾਹਰ ਤੇ ਪਾਉਂਦੇ ਐਵੇਂ ਲੱਗਦਾ ਵਾ ਇੱਕ ਦਿਨ ਕੱਟੀਆਂ ਸਰਦਾ ਨਹੀਂ। ਹੁਣ ਸਮਾਨ ਕੱਢ ਕੱਢ ਕਹਿੰਦੇ ਮੈਂ ਤਾਂ ਹੈ ਨਹੀਂ ਸੀ, ਕੰਮ ਵਾਲੀ ਲਾ ਲਈ ਕਿ ਵਿਆਹ ਹੈਗਾ ਵਿਆਹ ਹੈਗਾ, ਕੱਢ ਕੱਢ ਮੇਰਾ ਸਮਾਨ ਤਾਂ ਬਾਹਰ ਮਾਰਿਆ, ਆਪਦਾ ਰਕਾਨ ਨੇ ਅੰਦਰ ਚਿਣ ਲਿਆ।
ਨਾ ਫਿਰ ਇੱਕ ਕਮਰੇ 'ਚ ਧਰ ਦਿੰਦੀ, ਸੁੱਖ ਨਾਲ ਇੰਨਾ ਤੁਹਾਡੇ ਸਤਾ ਗਏ ਥੋਤੋਂ ਹੈ ਤੇ ਇੱਕ ਕਮਰੇ 'ਚ ਧਰ ਦਿੰਦੀ, ਕਿੱਡੀ ਕੁ ਗੱਲ ਸੀ।
ਇੱਕ ਜਗ੍ਹਾ ਧਰ ਦਿੰਦੀ, ਇਹ ਕਹਿੰਦੀ 25 30 ਸਾਲ ਦਾ ਤੇਰਾ ਪੁਰਾਣਾ ਸਮਾਨ ਹੈਗਾ, ਉੱਥੇ ਨਵਾਂ ਧਰੂੰਗੀ ਮੈਂ ਆਪਦਾ, ਤੇਰਾ ਪੁਰਾਣਾ ਸਮਾਨ ਸੋਹਣਾ ਨਹੀਂ ਲੱਗਦਾ ਮੈਨੂੰ ਆਦੀ।
ਸੋਨੂੰ ਭਾਈ ਨਵੇਂ ਦਾ ਮੋਹ, ਮੈਨੂੰ ਪੁਰਾਣੇ ਦਾ ਮੋਹ, ਉਹਦੇ ਸਮਾਨ ਦਾ ਮੇਰੇ ਮਾਂ ਪਿਓ ਦਾ ਦਿੱਤਾ ਹੋਇਆ।
ਬਥੇਰਾ ਆਖਿਆ ਸੀ। ਉਹ ਨਹੀਂ ਮਾਂ ਪਿਓ ਦਾ ਦਿੱਤਾ ਨਹੀਂ, ਜਿਹੜਾ ਹੁਣ ਇਹਨਾਂ ਨੂੰ ਆਪਦਾ ਦਿੱਤਾ ਉਹ ਮਾਂ ਪਿਓ ਦਾ ਦਿੱਤਾ, ਮੇਰਾ ਸਮਾਨ ਤਾਂ ਇਹਨਾਂ ਨੂੰ ਬੁਰਾ ਲੱਗਦਾ ਗਾ। ਮੇਰਾ ਤਾਂ ਸਮਾਨ ਦੇਖ ਕੇ ਜਰਦੀਆਂ ਨੇ ਇਹ, ਹਜੇ ਮਾੜਾ ਮੋਟਾ ਡਰ ਤਾਂ ਹੈਗਾ, ਜੇ ਮੈਂ ਕਹਿੰਦਾ ਮਰ ਗਈ ਮੈਨੂੰ ਤਾਂ ਲੱਗਦਾ ਮੇਰੇ ਸਮਾਨ ਦੀ ਤਾਂ ਤੂੰ ਹੀ ਪਾ ਦੇਣੀ, ਮੇਰਾ ਸਮਾਨ ਤਾਂ ਰੱਖਣਾ ਨਹੀਂ।
ਨਹੀਂ ਭੈਣੇ ਕੀ ਕਰੇ, ਇੰਨਾ ਮਹਿੰਗਾ ਸਮਾਨ ਆ, ਕੀ ਸੋਹਣਾ ਸਮਾਨ ਪਿਆ, ਕੋਈ ਪੁਰਾਣਾ ਨੀ ਸਮਾਨ ਤਾਂ ਨਵੇਂ ਬਰੋਬਰ ਪਿਆ ਤੇਰਾ ਤਾਂ।
ਨਵੇਂ ਵਰਗੇ ਤਾਂ ਹੈਗਾ, ਫਿਰ ਕਹਿੰਦਾ ਹੁਣ ਉਹਨੂੰ ਬੁਰਾ ਲੱਗਦਾ, ਉਹਦਾ ਆਪਦਾ ਸਮਾਨ ਵਧੀਆ ਹੈਗਾ, ਕਹਿੰਦਾ ਮੇਰਾ ਸਮਾਨ ਚੰਗਾ ਕਿਉਂ ਲੱਗਦਾ ਹੈਗਾ। ਬਸ ਕਹਿੰਦੇ ਇੱਕ ਦਿਨ ਕੱਟੀਆਂ ਨੰਗੇ ਸਿਰ ਘਸੋਈ ਬੈਠੀ ਆ, ਸਰਦਾ ਨੀਗਾ, ਜਦੋਂ ਬਾਹਰ ਵਗ ਜਾਂਦੀ ਮਾੜਾ ਜਿਹਾ ਦਾ ਬਚਾਉਂਦੀ ਐ, ਉਹਦੀ ਚੱਕ ਕੇ ਕਦੇ ਕੁਛ ਧਰੇ ਹੁੰਦੀ, ਕਦੇ ਕੁਛ ਧਰੇ ਹੁੰਦੀ ਐ। ਮੈਂ ਤਾਂ ਕੱਲ ਦੀ ਘਰੇ ਬੈਠੀ, ਕੱਲ ਤਾਂ ਕੁਛ ਨਹੀਂ ਕੀਤਾ, ਅੱਜ ਮੈਂ ਮਾੜਾ ਜਿਹਾ ਬਾਹਰ ਵਗ ਗਈ, ਮੇਰੇ ਮਗਰ ਲਾ ਕੇ ਕੰਮ ਵਾਲੀ ਸਮਾਨ ਸਾਰਾ ਕੱਢਤਾ।
ਤੇ ਤੇਰੇ ਬਸ ਪਿੱਛੇ ਹੀ ਟਕਾ ਦੇ, ਤੂੰ ਜਾਈ ਨਾ ਕਰ।
ਲਾ ਕੇ ਜਾਇਆ ਨਾ ਕਰ ਕੰਮ ਤਾਂ ਮੈਂ ਜਾਣਾ ਪੈਂਦਾ, ਮੈਨੂੰ ਤਾਂ ਭੇਜ ਦਿੰਦੇ ਫਲਾਣੇ ਦੇ ਆਹ ਕੰਮ ਜਾਇਆ ਤਾਂ ਕਰਿਆ ਕੰਮ ਜਾਇਆ। ਹਜੇ ਮੈਂ ਇੱਧਰ ਹੁਣ ਆਸੇ ਪਾਸੇ ਫਿਰਦੀ ਸੀ, ਮੈਂ ਤਾਂ ਮੁੰਡੇ ਨੂੰ ਉਡੀਕਦੀ ਸੀ, ਮੁੰਡਾ ਨਹੀਂ ਆਇਆ ਖੇਤ ਤੋਂ, ਫਿਰ ਮੈਂ ਮੁੰਡੇ ਨੂੰ ਦੱਸਦੀ ਆ ਵੀ ਭਾਈ ਮੇਰਾ ਸਮਾਨ ਦੇ ਇੰਨੀ ਕੁ ਕਦਰਾ ਕੱਢ ਕੇ ਬਾਹਰ ਮਾਰਿਆ।
ਨਹੀਂ ਭੈਣੇ ਕੀ ਭਾਈ ਕੋਈ ਜੂਨ ਨਹੀਂ ਭੈਣੇ, ਬੁੜੇ ਬੁੜਿਆਂ ਦੀ ਤਾਂ ਕਦੋਂ ਕੋਈ ਮੁੰਡੇ ਵਿਆਹੇ ਜਾਂਦੇ ਨੇ, ਕਦੇ ਜਮਕ ਵਕਤੀ ਆ ਜਾਂਦੀ ਹੈ।
ਕਵਾਕਤੀ ਆ ਜਾਂਦੀ ਹੈ, ਪੁੱਛਣਾ ਭੈਣੇ ਪੁੱਛ ਲੈ, ਕਹਿੰਦਾ ਹਜੇ ਕੀ ਕਹਿੰਦੀ ਹੈ ਮੇਰੇ ਨਾਲ ਤਾਂ ਹੁਣ ਕਹਿੰਦੇ ਲੜ ਕੇ ਹਟੀ ਹੈ, ਜੇ ਤੈਨੂੰ ਮਾੜਾ ਮੋਟਾ ਦੱਸ ਦੂਗੀ ਕੁਛ, ਐ ਨਹੀਂ ਪਤਾ ਤੇਰੇ ਨਾਲ ਵੀ ਲੜ ਪਏ। ਮੈਂ ਤਾਂ ਮੁੰਡੇ ਨੂੰ ਉਡੀਕਦੀ ਆ ਤੇ ਉਡੀਕ ਚ ਖੜੀ ਆ।
ਪੁੱਛਦੀ ਐ।
ਹੁਣ ਲੈ ਦੱਸ ਵੀ ਇੱਥੇ ਲਿਆ ਕੇ ਸਮਾਨ ਧਰ ਦਈਏ, ਇੱਥੇ ਹੁਣ ਆਹ ਸਮਾਨ ਪਿਆ, ਡੱਬੇ ਪਏ ਨੇ, ਆਹ ਆਟਾ ਕੋਟਾ ਧਰਾਤਾ, ਆਹ ਦੂਜਾ ਹੁਣ ਸਿੱਧਾ ਲਿਆ ਕੇ ਧਰਿਆ ਪਿਆ, ਵੀ ਤੇਰਾ ਸਮਾਨ ਦੱਸ ਇੱਥੇ ਕਿੱਥੇ ਲਿਆ ਕੇ ਧਰ ਦਈਏ। ਕਲੇਸ਼ ਕਰਨਾ ਇਹਨੇ ਤਾਂ, ਕਲੇਸ਼ ਤੋਂ ਬਿਨਾਂ ਇਹਨੂੰ ਤਾਂ ਹੋਰ ਕੋਈ ਕੰਮ ਨਹੀਂ, ਬੇਬੇ ਨੂੰ ਤਾਂ ਬਸ ਕੱਲੀ ਲੜਾਈ ਭਾਲਦੀ ਐ। ਆ ਤਾਈ ਪਤਾ ਨੀ ਕਿਵੇਂ ਆਉਂਦੀ ਐ।
ਕੁੜੇ ਹਰਪ੍ਰੀਤ, ਸਮਾਨ ਤੇਰੀ ਬੇਬੇ ਦਾ ਉੱਥੇ ਧਰਤਾ, ਚੱਲ ਵਧੀਆ ਹੋ ਗਿਆ ਹਨਾ, ਪੁਰਾਣਾ ਸਮਾਨ ਸੀ ਬੁਰਾ ਲੱਗਦਾ ਤੁਹਾਡੇ ਨਵੇਂ ਸਮਾਨ 'ਚ।
ਤਾਈ ਤੈਂ ਤਾਂ ਜਰਕਦੇ ਨੇ ਕਹਿਤਾ ਵੀ ਵਧੀਆ ਹੋ ਗਿਆ ਉੱਥੇ ਧਰਤਾ, ਮੇਰੀ ਸੱਸ ਨੂੰ ਪੁੱਛ ਕੇ ਦੇਖ ਕਿੰਨਾ ਕੁਛ ਕਰਕੇ ਹਟੀ ਐ ਮੇਰੇ ਨਾਲ।
ਨਹੀਂ ਸੱਸ ਤਾਂ ਭੈਣ ਉਹੀ ਕਰੀ ਜਾਂਦੀ ਆ, ਤੇਰੀ ਕੀ ਹੁੰਦਾ ਉੱਥੇ ਵੀ ਹੁਣ ਸਤਾਈ ਆ, ਉਹ ਕੀ ਹੁਣ ਬਾਹਰ ਪਿਆ ਹੈਗਾ, ਅੰਦਰ ਹੀ ਪਿਆ ਹੈਗਾ।
ਹਾਂ, ਅੰਦਰ ਹੀ ਪਿਆ ਤਾਈ, ਮੈਂ ਤਾਂ ਐਂ ਕਿਹਾ ਸੀ ਮੈਂ ਜੇ ਜ਼ਿਆਦੇ ਕਰਦੀ ਆ ਮੂਹਰੇ ਪਰਦਾ ਜਿਹਾ ਲਾ ਜਾਂਗੀ ਚੱਲ ਹੈ। ਫਿਰ ਹੁਣ ਉਹ ਤਾਂ ਆਹ ਕਮਰੇ 'ਚ ਧਰੀ ਬੈਠੀ ਸੀ, ਕਮਰਾ ਨਹੀਂ ਸੀ ਛੱਡਦੀ, ਕਹਿੰਦੀ ਮੈਂ ਤਾਂ ਕਮਰਾ ਛੱਡਦੀ ਨਹੀਂ, ਕਹਿੰਦੀ ਤੇਰਾ ਉੱਧਰ ਪਿਆ ਦੀ ਭੈਣ ਦਾ ਇੱਧਰ ਧਰ ਦੇ, ਤਾਂ ਕੁਛ ਕਹਿੰਦੀ ਚਵਾਰੇ 'ਚ ਧਰ ਲਓ ਭਈ, ਮੈਂ ਤਾਂ ਥੱਲੇ ਧਰਨ ਨਹੀਂ ਦਿੰਦੀ।
ਹਾਂ। ਲੈ ਦੇਖ ਲੈ ਨਾ ਇੱਥੇ ਫਿਰ ਹੁਣ ਕੋਈ ਮਿਲ ਗਿਆ ਆਊਗਾ ਉਹ ਵੀ ਪਊਗਾ, ਤੇ ਦੇਖ ਫਿਰ ਹੁਣ ਹੋਰ ਵੀ ਸਮਾਨ ਕੀ ਪਊਗਾ, ਤੇ ਇੱਥੇ ਕੀ ਕੀ ਧਰੇਂਗੀ ਆ ਕਮਰਿਆਂ 'ਚ।
ਹਾਂ ਮੇਰੇ ਗੇੜ ਵੀ ਆਊਗਾ, ਨਾਲੇ ਹੁਣ ਨਵੀਂ ਵਿਆਹੀ ਨੂੰ ਤਾਂ ਤਾਂ ਚੜਾ ਕੇ ਨਹੀਂ ਲੈ ਜਾਂਗੇ ਪੌੜੀਆਂ ਵੀ ਭਾਈ ਤਾਂ ਬਹਿ ਜਾ, ਉਹ ਤਾਂ ਹੁਣ ਇੱਥੇ ਹੀ ਬੈਠੂਗੀ, ਕਮਰਾ ਤਾਂ ਮੈਨੂੰ ਸਾਫ਼ ਕਰਨੀ ਪਿਆ।
ਇੱਥੇ ਬੈਠੂਗੀ, ਵਿਹਲਾ ਕਰਨਾ ਪਊ ਭਾਈ ਕਮਰਾ।
ਹਾਂ
ਉਹ ਤਾਂ ਮਾੜੀ ਮਾੜੀ ਗੱਲ ਪਿੱਛੇ ਨਾ ਕੋਈ ਬਸ ਬੋਲੀ ਜਾਂਦੀ ਰਹਿੰਦੀ ਹੈ, ਤੇਰੀ ਬੇਬੇ ਤਾਂ ਜਮੀ ਨਹੀਂ ਸੁਭਾਅ।
ਤਾਈ ਇਹ ਤੈਨੂੰ ਨਹੀਂ ਪਤਾ, ਉਹ ਮੇਰੀ ਭੈਣ ਦਾ ਰਿਸ਼ਤਾ ਲੈ ਕੇ ਨਹੀਂ ਸੀ ਰਾਜੀ, ਉਹ ਅੱਡ ਹੋਰ ਭਾਲਦੀ ਸੀ, ਕਹਿੰਦੀ ਇੱਕੋ ਜਿਹੀਆਂ ਦੋਨੇ ਹੋ ਗਏ, ਦੋਨੇ ਮੇਰੇ ਨਾਲ ਲੜਿਆ ਕਰਨਗੀਆਂ, ਮੈਂ ਜ਼ੋਰ ਪਾ ਕੇ ਆਵਦੀ ਭੈਣ ਦਾ ਕਰਾਤਾ, ਹੁਣ ਉਹਨੂੰ ਔਖੀ ਹੋ ਰਹੀ ਆ।
ਲੈ ਫੇਰ ਕੀ ਹੋ ਗਿਆ, ਸੌਕਾ ਕਰਿਆ ਤਾਂ ਵਧੀਆ ਹੋ ਗਿਆ, ਦੋਨੇ ਭੈਣਾਂ ਇੱਕ ਘਰ ਹੋ ਜਾਂਦੀਆਂ, ਬੜਾ ਹੀ ਸੋਹਣਾ ਹੋ ਗਿਆ ਕੰਮ, ਉਹਨੂੰ ਕੀ ਮਾੜਾ ਹੋਇਆ।
ਹਾਂ ਮਾੜਾ ਉਹਨੂੰ ਤਾਂ ਇਹ ਹੋ ਗਿਆ ਨਾ ਵੀ ਸੱਗੀਆਂ ਭੈਣਾਂ ਹੋ ਗਈਆਂ ਦੋਨੇ। ਉਹੀ ਗੱਲ, ਐ ਨਹੀਂ ਪਤਾ ਮੈਨੂੰ ਕਿਤੇ ਦੋਨੇ ਫੜ ਕੇ ਕੁੱਟਣ। ਲੈ ਅਸੀਂ ਐ ਕੋਈ ਕੁੱਟਦੀਆਂ ਤਾਂ ਨਹੀਂ ਸੀ, ਪਾਗਲਾਂ ਤਾਂ ਨਹੀਂ, ਅਸੀਂ ਤਾਂ ਉਹਦੀ ਮਾਂ ਵਾਂਗੂ ਰੱਖਦੀਆਂ। ਮੈਨੂੰ ਤਾਂ ਉਹਦੀ ਮਾਂ ਵਾਂਗੂ ਲੱਗਦੀ ਹੈ। ਜਦੋਂ ਲੜ ਪੈਂਦੀ ਹੈ ਮੇਰੇ ਨਾਲ, ਮੈਂ ਤਾਂ ਬਾਹਲੇ ਜਵਾਬ ਵੀ ਨਹੀਂ ਦਿੱਤੇ। ਮੈਂ ਕਹਤਾ ਕੋਈ ਨਹੀਂ ਬੇਬੇ, ਕੀ ਗੱਲ ਹੈ ਜੀ, ਤੇਰਾ ਸਮਾਨ ਉੱਥੇ ਪਈ, ਤੈਨੂੰ ਬੁਰਾ ਲੱਗਦਾ ਉੱਥੇ ਪਿਆ, ਤੇਰਾ ਅੰਦਰ ਚੱਕ ਲਿਆ ਨਾ, ਮੇਰੀ ਭੈਣ ਦਾ ਉੱਥੇ ਧਰ ਦਿਆਂਗੇ।
ਨਾ ਨਾ, ਕਹੇ ਤੇਰਾ ਸੁਭਾਅ ਹੋਈ ਤੇਰੀ ਭੈਣ ਦਾ ਭਾਈ, ਹੁਣ ਤੇਰਾ ਸੁਭਾਅ ਕੀ ਮਾੜਾ ਗਾ? ਇਹੋ ਜਿਹਾ ਵਧੀਆ ਸੁਭਾਅ ਗਾ, ਬਲਾਈ ਸੋਹਣਾ।
ਉਹ ਮੇਰੀ ਭੈਣ ਤਾਂ ਮੇਰੇ ਨਾਲੋਂ ਵੀ ਨਰਮ ਹੈਗੀ, ਮੈਂ ਤਾਂ ਹਜੇ ਬੋਲ ਪਾਨੀ, ਉਹ ਤਾਂ ਜਮੀ ਨਹੀਂ ਬੋਲਦੀ ਵਿਚਾਰੀ।
ਬਸ ਉਹ ਤਾਂ ਬੋਲਦੀ ਆ ਹਜੇ ਨਾ, ਸੌ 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 ਤਾਂ ਆਇਆ ਜੇ ਕਿ ਦੋਨੇ ਵੀ ਇੱਕੇ ਘਰ ਦੀਆਂ ਹੋ ਗਈਆਂ ਨਾ, ਵੀ ਤੂੰ ਵੀ ਦੱਸ ਬੋਲਦੀ ਆ ਫਿਰ।
ਉਹ ਫਿਰ ਜੇ ਨਰਮ ਸੀ ਮੇਰੀ ਭੈਣ ਦਾ ਫੇਰ ਹੀ ਲਿਆ ਮੈਂ ਰਿਸ਼ਤਾ। ਮੈਨੂੰ ਪਤਾ ਸੀ ਵੀ ਜੇ ਕੋਈ ਹੋਰ ਆ ਗਈ ਹੋਰ ਨਾ ਇਹਨੇ ਮੇਰੀ ਸੱਸ ਨੇ ਨਹੀਂ ਕੱਟਣਾ, ਸਾਨੂੰ ਉਹਦੀ ਅੱਡ ਕਰ ਦੂਗੀ। ਉਹ ਨਰਮ ਆ, ਉਹਨੇ ਕੁਝ ਬੋਲਣਾ ਨਹੀਂ, ਕੁਝ ਮਰਜ਼ੀ ਬੋਲੀ ਜਾ ਕੇ।
ਆਹੋ ਭਾਈ, ਤਾਂ ਤੂੰ ਤਾਂ ਸੱਚ ਜੀ ਮਰਵਾਈ ਸੀ।
ਤਾਈ ਉਹ ਤਾਂ ਹੁਣ ਐ ਕਹੀਏ ਜਾਂ ਭਾਈ ਆਹ ਕਮਰਾ ਦੇ ਦਿਓ ਇੱਥੇ। ਹੁਣ ਭਾਈ ਆਹ ਦੇਖ ਲਾ, ਆਹ ਸਿੱਧਾ ਪਿਆ ਸਾਰਾ ਸਮਾਨ ਭਰਿਆ ਪਿਆ।
ਨਾ ਭਾਈ, ਹੁਣ ਇੰਨਾ ਸਮਾਨ ਕਿੱਥੇ ਕੱਢਾਂਗੀਆਂ? ਦੇਖ ਸੁੱਖ ਨਾਲ ਸੀਧਾ ਪਿਆਗਾ, ਸਾਰਾ ਸਮਾਨ ਪਿਆਗਾ ਡੱਬੇ 'ਚ ਭਰਾ ਪੂਰਨ ਦੇ ਸਾਰੇ, ਦੇਖ ਮਠਿਆਈ ਦੇ, ਇੱਥੇ ਨੀ ਬਾਈ ਸਮਾਨ ਟਿਕਦਾ ਉਹਦਾ।
ਹੋਰ ਹੁਣ ਇੱਥੇ ਹੁਣ ਤਾਈ ਸੰਗਾ ਕੁਝ ਹੋਰ ਵਿਛਾਉਣਾ ਪਊਗਾ ਮਠਿਆਈ ਧਰਨ ਵਾਸਤੇ। ਐ ਕਰੀਂ ਤਾਈ, ਮਠਿਆਈ ਤੇ ਤਾਂ ਤੇਰੀ ਡਿਊਟੀ ਲਾਵਾਂਗੇ, ਤੂੰ ਪੱਕੀ ਰਹੀਂ ਚੰਗਾ। ਦਵਾਈ ਦਵਾਈ ਲੈ ਕੇ ਠੀਕ ਹੋ ਜਾ, ਤੂੰ ਤਾਂ ਬਿਮਾਰ ਹੋਈ ਫਿਰਦੀ ਐ।
ਚੰਗਾ ਭਾਈ। ਨਾ ਕੋਈ ਨਾ ਭਾਈ, ਮੈਂ ਦਵਾਈ ਲਵਾਂਗੀ, ਠੀਕ ਤਾਂ ਮੈਂ ਹੋਊਂਗੀ ਤੇ ਕੋਈ ਨਾ ਤੇ ਫਿਰ ਕਰਾਵਾਂਗੀ ਕੰਮ ਸਾਰਾ ਤਾਂ ਆਪਾਂ ਦੇਵਾਂਗੇ।
ਚੱਲ ਭੈਣ ਵਰਗੀਆਂ ਨੂੰ ਕਹਿ ਦੀ ਦੀ ਤਿਆਰੀ ਕਰ ਲੈਣੀ ਆ ਵਿਆਹ ਦੀ।
ਨਾ ਕੋਈ ਨਾ ਭਾਈ, ਤੇਰੀ ਤਾਂ ਹੈ ਜੇ ਮੇਰਾ ਕੱਪੜਾ ਤਾਂ ਸਮਿਆ ਛੱਡਿਆ ਤਾਂ ਬਲਾਈ ਸੋਹਣੀ ਥਾਂ ਤੇ ਬਲਾਈ ਚਾਹ ਬਲਾਈ ਤਾਂ ਤਿਆਰੀ ਕਰ ਛੱਡੀ ਹੈਗੀ।
ਨਾ ਹੁਣ ਤਾਂ ਮੇਰੀ ਬੇਬੇ ਜਾਏ ਸਾਰੇ ਘਰਾਂ 'ਚ ਜਾਏ ਤੁਹਾਡੇ।
ਹਾਂ, ਜਾ ਕੇ ਆਈ ਹੋਰ ਕਾਲ ਦੇ ਕੇ ਆਈ ਤਾਂ 10 ਵੇਰੀ ਕਹਤਾ ਸਾਨੂੰ ਤਾਂ।
ਦੇਖ ਲੈ ਬਾਹਰ ਤਾਂ ਐ ਕਹਿੰਦੀ ਫਿਰਦੀ ਆ ਬਥੇਰਾ ਵਿਆਹ ਦਾ ਵੀ ਭਾਈ ਸਾਰੇ ਆਇਓ ਸਾਰੇ ਆਇਓ। ਘਰੇ ਦੇਖ ਲੈ ਨਾ ਤਾਂ ਕੋਈ ਕੰਮ ਕਰਾਉਂਦੀ ਹੈ ਤਾਈ ਮੇਰੇ ਨਾਲ, ਤੇ ਨਾ ਜੋ ਕੁਮਾੜੀ ਚੀਜ਼ ਚੱਕਦਾ ਨਹੀਂ ਉਹਦੀ ਲੜ ਪੈਂਦੀ ਮੇਰੇ ਨਾਲ, ਕਹਿੰਦੀ ਆਹ ਚੀਜ਼ ਮੇਰੀ ਇੱਥੇ ਕੁਤਰੀ, ਆਹ ਇੱਥੇ ਕੁਤਰੀ। ਹਜੇ ਇਹ ਨਹੀਂ ਪਤਾ ਉਹਦਾ ਮੁੰਡਾ ਆਉਣ ਵਾਲਾ, ਉਹਨੂੰ ਉਂਗਲਾਂ ਲਾ ਦੇ ਸਾਨੂੰ ਲੜਾ।
ਨਹੀਂ ਨਾਲੇ ਕੁਛ ਕਰਨਾ ਨਹੀਂ ਭਾਈ, ਧਰਨਾ ਨਹੀਂ, ਉਹੀ ਸਾਰੇ ਲਾ ਲੱਖ ਦੀ ਡਾਈ ਜਾਊਗੀ, ਕੋਈ ਤੂੰ ਕੁਛ ਕਰਨਾ ਨਹੀਂ, ਕਿਉਂ ਵਿੱਚ ਬੋਲਦੀ ਹੈਗੀ?
ਕੀ ਗੱਲ ਹੈ ਤਾਈ, ਸਮਾਨ ਦੀ ਕਿੱਡੀ ਕੁ ਗੱਲ ਹੈ ਨਾ, ਸਮਾਨ ਕਿਹੜਾ ਹੁਣ ਨਵਾਂ ਹੈਗਾ? ਕਹਿੰਦੀ ਮੇਰੇ ਪੇਕਿਆਂ ਦਾ। ਲੈ ਐ ਕਰਦੀ ਆ ਭਾਈ, ਮੈਂ ਤਾਂ ਆਹ ਕਮਰੇ 'ਚ ਧਰ ਦਿੰਦੀ ਆ ਲਿਆ ਕੇ, ਆਪਦਾ ਬਾਹਰ ਧਰ ਲੈਂਦੀ ਆ, ਹੋਰ ਤਾਂ ਕੋਈ ਮੇਰੇ ਸਾਰੇ ਨਹੀਂ।
ਨਹੀਂ ਭਾਈ ਕੀ ਕਰੇ ਉਹ ਗੱਲ ਵਾਂਗੂ ਤੂੰ ਤਾਂ ਭਾਈ ਨਰਮ ਵਾਲੀਆਂ ਤਾਂ ਹੀ ਤੁਹਾਡਾ ਦੇਖ ਨਿਰਵਾਹ ਹੋਈ ਜਾਂਦਾ। ਜੇ ਕਿਤੇ ਤੂੰ ਆਦੀ ਬੇਬੇ ਵਾਂਗੂ ਬੋਲਦੀ, ਜਮੀ ਨਹੀਂ ਸੀ ਕਟਾ ਹੁੰਦਾ ਤੁਹਾਡਾ।
ਤਾਈ ਮੈਨੂੰ ਕਿੱਥੇ ਨਰਮ ਕਹਿੰਦੀ ਆ, ਮੈਨੂੰ ਤਾਂ ਐ ਕਹਿੰਦੀ ਆ ਵੀ ਮੇਰੀ ਨੂੰਹ ਤਾਂ ਬਾਹਲੀ ਭੈੜੀ ਆਈ ਆ, ਮੇਰੀ ਨੂੰਹ ਤਾਂ ਕਿਸੇ ਕੰਮ ਦੀ ਨਹੀਂ, ਤਾਂ ਹੀ ਤਾਂ ਮੇਰੀ ਭੈਣ ਦਾ ਰਿਸ਼ਤਾ ਨਹੀਂ ਸੀ ਲੈਂਦੀ। ਕਹਿੰਦੀ ਕਿ ਤੇਰੇ ਵਰਗੀ ਤੇਰੀ ਭੈਣ ਹੈ, ਉਹ ਮੇਰੀ ਭੈਣ ਦੇ ਤਾਂ ਮੂੰਹ 'ਚ ਬੋਲ ਨਹੀਂ ਵਿਚਾਰੀ ਦੇ।
ਉਹ ਚੱਲ ਆਖੀ ਜਾਂਦੇ ਭਾਈ, ਕੁਛ ਨਹੀਂ ਹੁੰਦਾ, ਚੱਲ ਇੱਕੇ ਘਰ ਦੇ ਵਧੀਆ ਹੋ ਗਏ, ਉਹਦੇ ਰਲ ਕੇ ਕੰਮ ਕਰਿਆ ਕਰੋਗੀਆਂ, ਬੋਲੀ ਜਾਂਦੇ ਆਪੇ ਬੋਲ ਕੇ ਬਹਿ ਜੂਗੀ।
ਤਾਈ ਮਾੜਾ ਜਿਹਾ ਤੈਨੂੰ ਮਿਲੀ ਨਾ, ਤੂੰ ਸਮਝਾ ਦੀ ਵੀ ਕੋਈ ਨਹੀਂ ਭੈਣੇ, ਜੇ ਤੇਰਾ ਸਮਾਨ ਬਾਹਰ ਧਰ ਤਾਂ ਕੋਈ ਗੱਲ ਨਹੀਂ, ਚਾਰ ਦਿਨਾਂ ਨੂੰ ਭਾਵੇਂ ਤੂੰ ਅੰਦਰ ਧਰ ਲਈ। ਮਾੜਾ ਜਿਹਾ ਕਹਿ ਦੇ ਤੁਸੀਂ ਆਈ ਆ।
ਨਾ ਕੋਈ ਨਾ, ਨਾ ਮੈਂ ਕਹਿ ਦੂੰਗੀ ਕੋਈ ਨਾ, ਐ ਤਾਂ ਮੈਂ ਉਹਨੂੰ ਟਿਕਾ ਦੂੰਗੀ।
ਚੰਗਾ ਤਾਈ ਚੰਗਾ। ਲੱਗਦੀ ਤਾਂ ਹੀ ਨਹੀਂ ਟਕਿਆਉਣ ਵਾਲੀ, ਉਂਗਲਾਂ ਤਾਂ ਭਾਵੇਂ ਲਾ ਦੇ ਚਾਰ ਉਹਦੇ, ਮੈਨੂੰ ਤਾਂ ਲੱਗਦਾ ਨਹੀਂ ਵੀ ਤੂੰ ਟਕਿਆਏਂਗੀ ਮੇਰੀ ਸੱਸ ਨੂੰ। ਪੁੱਠੀ ਵਹਿਬਤਾਂ ਭਾਵੇਂ ਕਰਦੀ, ਇਹ ਵੀ ਦੇਖਣੀ ਆਈ ਹੈ ਜਾਣ ਕੇ ਵੀ ਕਰਦੀ ਕੀ ਹੈਗੀ। ਆਹੀ ਕੰਮ ਹੈ ਗੁਆਂਢਣਾਂ ਦਾ ਤਾਂ, ਇੱਕ ਆ ਗਈ ਇੱਕ ਮੁੜ ਗਈ, ਇੱਕ ਦੇਖਣ ਆ ਜਾਂਦੀ ਇੱਕ ਦੂਜੀ ਦੇਖ ਪੁੱਛਣ ਆ ਜਾਂਦੀ ਹੈ, ਕੁੜਾ ਤੇਰੀ ਸੱਸ ਦਾ ਸਮਾਨ ਧਰਿਆ ਪਿਆ, ਪਤਾ ਤਾਂ ਇਹਨੂੰ ਹੋਊਗਾ। ਐ ਨਹੀਂ ਪਤਾ ਮੇਰੀ ਬੇਬੀ ਇਹਦੇ ਕੋਲੇ ਬਾਗੀ ਹੋਵੇ ਜਾਂ ਮਿਲ ਗਈ ਹੋਵੇ ਇਹਨੂੰ। ਮੈਂ ਤਾਂ ਹੁਣ ਅੰਦਰ ਸੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਕੁਛ ਕਰੀ ਜਾਣ, ਮੈਂ ਤਾਂ ਆਪਦਾ ਸਮਾਨ ਸਾਂਭਦੀ ਆ।
ਤਾਈ, ਮੈਂ ਤਾਂ ਤੇਰਾ ਪਤਾ ਲੈਣਾ ਸੀ, ਤੂੰ ਤਾਂ ਢਿੱਲੀ ਸੀ, ਤੂੰ ਕਿਵੇਂ ਫਿਰਦੀ ਐ?
ਹਾਂ ਭਾਈ। ਮੈਂ ਭਾਈ ਮੈਂ ਤਾਂ ਬਸ ਆਈਂ ਫਿਰਦੀ ਆ। ਮੈਂ ਕਿਹਾ ਤਾਂ ਬਲਾਈ ਸੋਹਣਾ ਕਰਤਾ ਹਨਾ, ਸਫਾਈ ਹੋ ਗਈ ਤੇ ਸਾਰਾ ਸਮਾਨ ਮੈਂ ਕਿਹਾ ਬਾਹਰ ਧਰਤਾ ਹਨਾ ਇੱਥੇ।
ਉਹ ਤਾਈ, ਸੋਹਣਾ ਤਾਂ ਕੀ ਕਰਤਾ, ਉਹ ਤਾਂ ਚੱਕ ਚੱਕ ਕੇ ਮੇਰੀ ਮਾਂ ਦਾ ਸਮਾਨ ਹੀ ਸਾਰਾ ਬਾਹਰ ਸੁੱਟਤਾ।
ਮੈਂ ਭਾਈ ਕੋਈ ਨਾ, ਫੇਰ ਹੁਣ ਤੈਨੂੰ ਪਤਾ ਫੇਰ ਕੰਮ ਵੱਡਾ ਹੈਗਾ ਆਪਣੇ ਕਾਰਜ ਵਿਹਾਰ ਦਾ ਹੁੰਦਾ ਕਦੋਂ ਘਰੇ, ਤੇ ਫੇਰ ਦੇਖ ਹੁਣ ਨਵਾਂ ਸਮਾਨ ਵੀ ਟਿਕੂਗਾ ਫੇਰ ਆਪਣਾ, ਤੇ ਫੇਰ ਵਿਚਾਰੀਆਂ ਨੇ ਫੇਰ ਬਾਹਰ ਕੱਢਣਾ ਹੀ ਸੀ ਉਹਨੇ ਵਿਚਾਰੀ ਨੇ, ਫਿਰ ਹੁਣ ਹੋਰ ਕੀ ਕਰੇ, ਕੋਈ ਸਫਾਈ ਕਰੀ ਆ।
ਉਹ ਤਾਈ, ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਐ? ਉਹ ਮੇਰੀ ਮਾਂ ਦਾ ਵੀ ਸਮਾਨ ਤਾਂ ਨਵਾਂ ਹੀ ਐ, ਇਹ ਕਿਹੜਾ ਪੁਰਾਣਾ ਹੈ ਕੋਈ?
ਵੇ ਚੱਲ ਕੋਈ ਨਾ ਭਾਈ, ਨਵਾਂ ਤਾਂ ਹੈਗਾ, ਫੇਰ ਕਿਹੜਾ ਹੁਣ ਕੋਈ ਕੁੜੀਆਂ ਕਤਰੀਆਂ ਦਾ ਬਹੂਆਂ ਦਾ ਹੁੰਦਾ ਨਵਾਂ ਹੁੰਦਾ। ਇਹ ਹੁਣ ਚੱਲ ਕਰੋ ਕੋਈ ਵੱਡਾ ਬੰਦਾ ਹੁੰਦਾ ਸਮਾਨ ਚੱਲ ਫੇਰ ਕੋਈ ਨਾ ਉਹੋ ਜਿਹਾ ਹੀ ਹੋ ਜਾਂਦਾ ਹੁੰਦਾ।
ਤਾਈ, ਇਹਦਾ ਮਤਲਬ ਜਦੋਂ ਮੇਰੀ ਮਾਂ ਦਾ ਸਮਾਨ ਬਾਹਰ ਕੱਢ ਕੇ ਸੁੱਟਤਾ ਦਰਵਾਜ਼ੇ 'ਚ, ਕੱਲ ਨੂੰ ਮੇਰੀ ਮਾਂ ਨੂੰ ਵੀ ਕੱਢ ਦੇਣਗੇ ਫਿਰ।
ਵੇ ਭਾਈ ਕਾਹਨੂੰ ਕੱਢਣਗੇ, ਕੋਈ ਨਾ ਫੇਰ ਚੱਲ ਹੁਣ ਜੇ ਹੁਣ ਅੰਦਰ ਉੱਥੇ ਹੀ ਸਮਾਨ ਰੱਖਦੇ ਸੀ, ਫੇਰ ਥਾਂ ਭੀੜਾ ਲੱਗਦਾ ਸੀ, ਦੇਖ ਹੁਣ ਕਿੰਨਾ ਸਮਾਨ ਪਿਆ ਅੰਦਰ, ਫਿਰ ਭਾਈ ਧਰਜੀ ਵੀ ਵਿਚਾਰੀ ਕਿੱਥੇ ਹਰਪ੍ਰੀਤ।
ਉਹ ਤਾਈ, ਕੋਈ ਚੱਜ ਦੀ ਗੱਲ ਕਰਿਆ ਕਰ, ਉਹ ਮੱਚਦੀ ਤੇ ਤੂੰ ਤਾਂ ਫੂਸ ਪਾ ਦਿੰਨੀ ਐ। ਤੂੰ ਐਂ ਸਮਝਾਉਣਾ ਸੀਗਾ ਹਰਪ੍ਰੀਤ ਨੂੰ ਵੀ ਭਾਈ ਤੁਹਾਡੀ ਗੱਲ ਮਾੜੀ ਐ, ਅੱਜ ਮੇਰੀ ਮਾਂ ਦਾ ਸਮਾਨ ਕੱਢਦੀਆਂ ਨੇ, ਕੱਲ ਨੂੰ ਇਹਨਾਂ ਦਾ ਕੋਈ ਸਮਾਨ ਜਦੋਂ ਕੱਢ ਕੇ ਸਿੱਟਿਆ ਨਾ ਬਾਹਰ, ਉਦੋਂ ਇਹਨਾਂ ਨੂੰ ਪਤਾ ਲੱਗੂ।
ਵੇ ਕਾਹਨੂੰ ਲੱਗੂ ਭਾਈ ਪਤਾ, ਕੋਈ ਨਾ ਫਿਰ ਆਏ ਹੁਣ ਉਹਨਾਂ ਨੂੰ ਕਿਹੜਾ ਆਪਦੀ ਸੱਸ ਦੇ ਸਮਾਨ ਦੀ ਲੋੜ ਨਹੀਂ, ਲੋੜ ਤਾਂ ਹੁਣ ਉਹਨਾਂ ਨੂੰ ਵੀ ਹੈਗੀ ਆ, ਵਰਤਣ ਵੀ ਨਾ, ਫਿਰ ਹੁਣ ਕੀ ਕਰਨ ਵਿਚਾਰੀ, ਉਹ ਵੀ ਕੀ ਕਰੇ ਕਰੇ ਭਾਈ, ਟਿਕਦਾ ਨਹੀਂ ਅੰਦਰ ਕਿੰਨਾ ਸਮਾਨ ਹੈ, ਕਮਰੇ ਭਰੇ ਪਏ ਨੇ।
ਉਹ ਤਾਈ ਤਾਈ ਮੇਰੀ ਗੱਲ ਸੁਣ ਲੈ, ਜਦੋਂ ਮੇਰੀ ਮਾਂ ਦੇ ਸਮਾਨ ਦੀ ਲੋੜ ਸੀ ਨਾ, ਉਦੋਂ ਤਾਂ ਅੰਦਰ ਹੀ ਰੱਖਿਆ ਸੀਗਾ। ਉਹ ਹੁਣ ਉਹਨੂੰ ਆਏ ਐ ਮੇਰੀ ਭੈਣ ਦਾ ਸਮਾਨ ਨਵਾਂ ਆਜੂ, ਹੁਣ ਮੇਰੀ ਮਾਂ ਦੇ ਸਮਾਨ ਦੀ ਲੋੜ ਨਹੀਂ, ਤਾਂ ਸਿੱਟੇ ਚੱਕ ਇਹ।
ਕਾਹਨੂੰ ਸੁੱਟਿਆ ਪੁੱਤ, ਉਹ ਤੂੰ ਤਾਂ ਮਨ ਚਾਹ ਦੇ ਬਸ ਉਹ ਹੀ ਬਣਾਈ ਢਾਈ ਜਾਨਾਗਾ, ਐਵੇਂ ਤੂੰ ਪੁੱਠੀਆਂ ਨਾ ਜਚਾਇਆ ਕਰ। ਕੋਈ ਨਾ ਕਦੋਂ ਕਮਰੇ ਵਿਹਲੇ ਹੋ ਗਏ, ਚੱਕ ਕੇ ਉੱਥੇ ਧਰ ਲਿਓ।
ਉਹ ਤਾਈ, ਮੈਂ ਪੁੱਠੀਆਂ ਨਹੀਂ ਜਚਾਉਂਦਾ, ਹਜੇ ਤਾਂ ਸ਼ੁਕਰ ਹੈ ਰੱਬ ਦਾ ਹਨਾ, ਇਹਨਾਂ ਨੇ ਇੱਥੇ ਦਰਵਾਜ਼ੇ 'ਚ ਹੀ ਸਮਾਨ ਧਰਿਆ, ਉਹ ਕਦੇ ਕਬਾੜ ਵਾਲਿਆਂ ਨੂੰ ਵੇਚ ਹੀ ਨਾ ਦਿੱਤਾ ਹੁੰਦਾ ਇਹਨਾਂ ਨੇ।
ਕਨਾ ਭਾਈ ਕਬਾੜ ਵਾਲੀ ਵੇਚਣ ਨੂੰ ਐ ਕੀ ਕੰਮ ਨਾਲ ਉਹ ਵੀ ਕਬਾੜ ਵਾਲੇ ਨੂੰ ਵੇਚਣਗੀਆਂ, ਕਿਉਂ ਵੇਚਣਗੀਆਂ ਕਬਾੜ ਵਾਲੇ ਨੂੰ? ਆਪਦੇ ਘਰੇ ਧਰਿਆ, ਕੋਈ ਬਾਹਰ ਤਾਂ ਇੱਥੇ ਸੁੱਟ ਕੇ ਆਈਆਂ।
ਉਹ ਤਾਈ, ਆ ਕੇ ਉਹਨਾਂ ਨੇ ਸਿਆਣੀ ਗੱਲ ਕੀਤੀ ਹੈ, ਉਹ ਆ ਵੀ ਕਮਲੀ ਗੱਲ ਹੀ ਕੀਤੀ ਹੈ।
ਕਾਹਨੂੰ ਕਮਲੀ ਕੀਤੀ ਆ ਭਾਈ, ਤੂੰ ਹੀ ਕਮਲੀਆਂ ਬਣਾਈ ਜਾਨਾ ਭਾਈ ਆਪਣੀਆਂ ਗੱਲਾਂ ਆਖ ਕਹਿ ਕੇ ਮੂੰਹੋਂ, ਕੋਈ ਕਮਲੀਆਂ ਗੱਲਾਂ ਨਹੀਂ, ਆਪਦੇ ਘਰੇ ਸਮਾਨ ਪਿਆ, ਕੋਈ ਬਾਹਰ ਨਹੀਂ ਲੈ ਕੇ ਗਈਆਂ, ਐਵੇਂ ਨਾ ਤੂੰ ਬੋਲੀ ਜਾਇਆ ਕਰ।
ਲੈ ਤਾਈ, ਮੈਨੂੰ ਤਾਂ ਸੀ ਵੀ ਤੂੰ ਬਿਮਾਰ ਐ, ਮੈਂ ਤੇਰਾ ਪਤਾ ਲੈ ਕੇ ਆਊਂ, ਉਹ ਤੂੰ ਤਾਂ ਮੱਚਦੀ ਤੇ ਹੋਰ ਹੀ ਫੂਸ ਪਾਈ ਜਾਨੀ ਐ।
ਕੋਈ ਨਾ ਭਾਈ, ਫੂਸ ਮੈਂ ਕੋਈ ਪਾਉਂਦੀ ਨਹੀਂ, ਮੈਂ ਤਾਂ ਤੁਹਾਡੀ ਗੱਲ ਟਕਿਆਈ ਕਰਦੀ ਆਂ ਜੀ। ਜੇ ਹੁਣ ਮੈਂ ਤੇਰੇ ਕੋਲੋਂ ਕੁਛ ਕਹਿ ਦਿੰਦੀ, ਐਵੇਂ ਜਾ ਕੇ ਤੂੰ ਫੇਰ ਗਾਹਾਂ ਕੁਛ ਕਹਿੰਦਾ ਭਾਈ ਬੁੜੀਆਂ।
ਕੋਈ ਨੀ, ਕੋਈ ਨੀ ਤਾਈ, ਵਗ ਜਾ ਤੂੰ, ਮੈਂ ਜਾ ਕੇ ਪੁੱਛਦਾ ਹਰਪ੍ਰੀਤ ਨੂੰ। ਆਹ ਦੇਖ ਲੈ ਤਾਈ ਕੀ ਗੱਲਾਂ ਕਰਦੀ ਐ, ਅਕੇ ਭਾਈ ਸਮਾਨ ਇਹ ਤਾਂ ਪੁਰਾਣਾ ਹੋ ਗਿਆ, ਬਾਹਰ ਧਰ ਨਹੀਂ ਸੀਗਾ। ਉਹ ਤੂੰ ਚੱਜ ਦੀ ਗੱਲ ਕਰ ਕੋਈ, ਜੇ ਤੂੰ ਮੇਰੀ ਮਾਂ ਦਾ ਸਮਾਨ ਸਟਿਆਉਣੀ ਐ ਨਾ, ਜੇ ਤੇਰਾ ਸਿੱਟਿਆ ਤੈਨੂੰ ਉਦੋਂ ਪਤਾ ਲੱਗੂ। ਜਾ ਕੇ ਪੁੱਛਦਾ ਮੈਂ ਹਰਪ੍ਰੀਤ ਨੂੰ।
ਲੈ ਚੱਲ ਹੁਣ ਤਾਂ ਵਧੀਆ ਆ, ਚੁਰ ਵੀ ਵਧੀਆ ਤਿਆਰ ਕਰਤੀ। ਮੈਂ ਤਾਂ ਕਹਿੰਦੀ ਸੀ ਇੱਥੇ ਧਰਾਂਦੀ ਜੇ ਇੱਥੇ ਧਰਾਉਂਦੀ, ਉੱਤੇ ਮੀਂਹ ਕਣੀ ਪੈ ਜਾਂਦਾ ਫਿਰ ਤਾਂ ਮੇਰਾ ਜੰਮੀ ਖੜਾ ਨਹੀਂ ਸੀ ਛੱਡਦੀ ਬੁੜੀ। ਮੈਨੂੰ ਲੱਗਦਾ ਬੂਮਾ ਮਰ ਜਾ ਹੋ ਆਉਂਦਾ, ਉਹ ਵੀ ਹੁਣ ਬੋਲੂਗਾ ਮੇਰੇ ਨਾਲ ਕੁਛ ਨਾ ਕੁਛ ਤਾਂ ਮੈਨੂੰ ਕਹੂਗਾ ਜਮਾਂ, ਐ ਨਹੀਂ ਪਤਾ ਬੇਬੇ ਨੇ ਇਹਦੇ ਭਰਤੇ ਹੁਣ ਕੰਨ। ਚੱਲ ਕਰਦੀ ਆਂ ਜਾ ਕੇ ਗੱਲ।